ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਿਊ ਬਲੌਗ ਦੇ ਵਿੱਚ। ਬਲੌਗ ਪਾਉਣ ਦਾ ਬਹੁਤ ਟਾਈਮ ਹੋ ਗਿਆ ਬਲੌਗ ਪਾਏ ਨੂੰ। ਚਲੋ, ਇਸ ਵਾਰ ਆਏ ਹਾਂ ਆਪਾਂ ਕਾਲੇ ਬਾਈ ਦੀ ਮਸ਼ੀਨ ਤੇ ਰਿਪੇਅਰ ਕਰਨ। ਬਾਈ ਤਾਂ ਚਲੋ ਹੈ ਨਹੀਂ ਗਾ, ਤੇ ਹੁਣ ਆਪਾਂ ਹੀ ਆ, ਇਕੱਲਾ ਹੀ ਆ ਮੈਂ, ਬੰਦਾ ਵੀ ਨਹੀਂ ਆਇਆ ਹੈਗਾ, ਦੂਆ ਕਾਲਾ ਵੀ ਨਹੀਂ ਆਇਆ ਜਿਹੜਾ ਪਿਛਲੀ ਵਾਰ ਆਪਣੇ ਨਾਲ ਸੀਗਾ। ਤੇ ਥੋੜ੍ਹੀ ਬਹੁਤੀ ਤਾਂ ਖੋਲ੍ਹਤੀ ਆਪਾਂ, ਤੇ ਬਾਕੀ ਦੇਖਦੇ ਹਾਂ ਹੁਣ ਜਿੰਨਾ ਕੰਮ ਹੋ ਸਕਦਾ ਕਰਦੇ ਹਾਂ। ਬਾਕੀ ਜੇ ਉਹ ਆ ਗਿਆ ਤਾਂ ਫਿਰ ਤਾਂ ਹੋ ਜੂਗਾ ਸਾਰਾ ਹੀ ਕੰਮ। ਲਓ ਜੀ, ਮਸ਼ੀਨ ਦੀਆਂ ਸੀਪਾਂ ਸੂਪਾਂ ਕੱਢਤੀਆਂ, ਵਿੱਚੋਂ ਖਾਲੀ ਕਰਤੀ। ਪਿਛਲੀ ਵਾਰ ਮੈਂ ਜਾਣਾ ਸੀਗਾ ਉੱਥੇ ਛੱਤੀਸਗੜ੍ਹ, ਉਹਦੇ ਕਰਕੇ ਨਾ ਇਹਨੂੰ ਕਹੇ ਸਾਫ਼ ਸੂਫ ਕਰ ਦਿਓ। ਇਹਨਾਂ ਨੇ ਮਸ਼ੀਨ ਤਾਂ ਨਹੀਂ ਸਾਫ਼ ਕਰੀ ਕਿ ਵਿੱਚੋਂ ਬਾਹਲਾ ਹੀ ਕੰਡੀਸ਼ਨ ਬੁਰੀ ਆ ਮਸ਼ੀਨ ਦੀ, ਕਚਰਾ ਹੀ ਕਚਰਾ ਲੱਗਿਆ ਪਿਆ ਚਾਰ ਦੀਵਾਰੀ ਤੇ। ਤੇ ਉਹ ਰਾਜੂ, ਰਾਜੂ ਕਿਆ ਹਾਲ ਆ? ਵਧੀਆ। ਹੁਣ ਜੀ ਸਮਾਨ ਸਮੂਨ ਖੋਲ੍ਹਤਾ ਆਪਾਂ, ਮਾੜਾ ਮੋਟਾ ਜਿਹੜਾ ਖੋਲ੍ਹਣ ਖਲਾਉਣ ਵਾਲਾ ਤਾਂ ਖੋਲ੍ਹ ਲਿਆ। ਤੇ ਹੁਣ ਮਸ਼ੀਨ ਬਾਹਰ ਕੱਢ ਕੇ ਫੀਡਰ ਲਾਉਂਦੇ ਆ। ਧਵਾਣੀ ਪੈਣੀ ਐ ਇਸ ਵਾਰ ਤਾਂ, ਜ਼ਿਆਦਾ ਹੀ ਨਾਸ ਵੱਜਿਆ ਪਿਆ ਮਸ਼ੀਨ ਦਾ ਸਾਰੀ ਦਾ ਹੀ। ਨਬੂ ਆ ਗਿਆ ਆਪਣਾ ਬੰਦਾ ਬਾਹਰ, ਤੇ ਉਹ ਤਾਂ ਹੈ ਨਹੀਂ ਸੀ। ਹੌਲੀ ਮੇਰਾ ਵੀਰ, ਹੌਲੀ। ਮੈਂ ਇਹਨੂੰ। ਤੇ ਹੁਣ ਫੀਡਰ ਲਾਈਏ, ਬਾਕੀ ਤਾਂ ਚਲੋ ਮੈਂ ਸੀਪਾਂ ਸੂਪਾਂ ਚੈਨਾਂ ਚੂਨਾਂ ਦੀਆਂ ਕੱਢਤੀਆਂ ਸਾਰੀਆਂ ਇਕੱਲੇ ਨੇ। ਅੱਧੀ ਫੈਮਿਲੀ ਦਾ ਖੜ ਗਈ, ਸਰੈਸਰ ਰਹਿ ਗਿਆ। ਹੁਣ ਆਹ ਫੀਡਰ ਲਾ ਕੇ ਸਰੈਸਰ ਸਰੂਸਰ ਦਾ ਦੇਖੀਏ ਪੱਟ ਕੇ ਜੁਗਾੜ ਜਿਹਾ। ਤੇ ਕਰੀਏ ਡਾਊਨ, ਡਾਊਨ ਕਰਕੇ ਇਹਨੂੰ ਉਤਾਰ ਕੇ ਬਸ ਫੀਡਰ ਉਤਾਰੀਏ। ਫੀਡਰ ਦਾ ਦੇਖੋ, ਇਹ ਪਿੱਛੇ ਵੀ ਇੱਦਾਂ ਹੀ ਲੱਗੇ ਪਏ ਆ ਇਹਦੇ। ਜੀ ਆਪਾਂ ਆ ਗਏ ਮਸ਼ੀਨ ਧਵਾਉਣ ਤੇ, ਤੇ ਹੁਣ ਮਸ਼ੀਨ ਧੋ ਧੂ ਕੇ ਕੱਲ੍ਹ ਤੋਂ ਕਰਦੇ ਆ ਬੰਨਣ ਦਾ ਕੰਮ ਸਟਾਰਟ। ਤੇ ਚਲੋ ਮੁੰਡਿਆਂ ਹੁਣ ਮਸ਼ੀਨ ਧੋਣ ਲੱਗੇ, ਮੈਂ ਕਿਹਾ ਮਸ਼ੀਨ ਧਵਾ ਧੂ ਲਈਏ। ਫਿਰ ਇਸ ਤਰ੍ਹਾਂ ਵੀ ਗਰਦਾ ਗੁਰਦਾ ਚਲੋ ਨਹੀਂ ਉੱਡਦਾ ਹੈਗਾ, ਮਸ਼ੀਨ ਧਵਾਣੀ ਵੀ ਚਾਹੀਦੀ ਆ ਥੋੜ੍ਹੀ ਬਹੁਤੀ। ਜਿਵੇਂ ਹੁਣ ਰਿਪੇਅਰ ਦੇ ਵਿੱਚ ਧਵਾਉਂਦੇ, ਯਾਨੀ ਕਿ ਧਵਾ ਕੇ ਖੜਾਵੇ ਨਾ ਮਸ਼ੀਨ, ਖੋਲ੍ਹੀ ਹੋਵੇ ਪੂਰੀ, ਫਿਰ ਧਵਾਉਣ ਦਾ ਫਾਇਦਾ ਵੀ ਆ, ਫਿਰ ਵਿੱਚ ਪਾਣੀ ਨਹੀਂ ਖੜਦਾ ਹੈਗਾ। ਨਹੀਂ ਤਾਂ ਤੁਹਾਨੂੰ ਪਤਾ ਬੈੱਡ ਜੰਗ ਜੁੰਗ ਲੱਗ ਜਾਂਦੀ ਆ ਅੰਦਰ, ਮਸ਼ੀਨ ਅੰਦਰਲੀ ਸਾਈਡ ਤੋਂ ਗਲ ਜਾਂਦੀ ਹੈ। ਉਹਦੇ ਕਰਕੇ ਅਸੀਂ ਇਹ ਖੋਲ੍ਹ ਕੇ ਧਵਾਉਂਦੇ ਹੁੰਦੇ ਹਾਂ। ਹੁਣ ਵਿੱਚੋਂ ਸਾਰਾ ਸਮਾਨ ਕੱਢਿਆ ਹੋਇਆ ਤੇ ਬਸ ਗਾਈਡਰਮ, ਸਰੈਸਰ, ਬੈੱਡ ਬੁੱਡ ਪੱਟੇ ਆ। ਹੁਣ ਜਾ ਕੇ ਤਾਂ ਗੇਅਰ ਦਾ ਕੰਮ ਕਰਨਾ, ਗੇਅਰ ਦੀ ਵੀ ਥੋੜ੍ਹੀ ਜਿਹੀ ਕੰਪਲੇਂਟ ਆਉਂਦੀ ਆ, ਉਹ ਨਿਬੇੜ ਕੇ ਦੇਖਦੇ ਆ। ਬਾਕੀ ਲੱਗਿਆ ਬੰਦਾ ਧੋਣ, ਚੜ੍ਹਿਆ ਹੋਇਆ ਆ, ਤੇ ਦੇਖਦੇ ਆ ਕੀ ਬਣਦਾ, ਧੋ ਧਵਾ ਕੇ ਇਹਦਾ ਹੱਲ ਕਰਦੇ ਆ। ਉਹ ਬੰਦਾ ਪੁਰਾਣਾ ਆ, ਉੱਧਰ ਗੱਡੀ ਰੱਖੀ ਹੋਈ ਹੈ ਨਾ। ਗੰਦ ਬਹੁਤ ਆ ਪਿੱਛੇ, ਬਸ ਸਾਫ਼ ਨਹੀਂ ਨਾ ਹੋਈ ਹੈਗੀ। ਸਾਫ਼ ਨਾ ਹੋਣ ਕਰਕੇ ਕਚਰਾ ਬਹੁਤ ਜੰਮਿਆ ਹੋਇਆ ਆ। ਮੈਂ ਜਾਣਾ ਸੀ ਛੱਤੀਸਗੜ੍ਹ, ਛੱਤੀਸਗੜ੍ਹ ਜਾਣ ਕਰਕੇ ਮਸ਼ੀਨ ਧਵਾ ਨਹੀਂ ਹੋਈ ਹੈਗੀ। ਕਚਰਾ ਹੀ ਗੰਦੇ ਗੰਦ ਆ ਮਸ਼ੀਨ, ਬਾਹਲਾ ਹੀ ਬੁਰਾ ਹਾਲ ਹੈ ਮਸ਼ੀਨ ਦਾ ਤਾਂ।
ਇਹ ਵਿੱਚੋਂ ਖਾਲੀ ਕਰਤੀ ਸੀਗੀ ਇਹ। ਆਹ ਦੋ ਸਟਾਪ ਘਰ ਪੁੱਠੇ ਨਿਕਲ ਗਏ ਇਹਨਾਂ ਦੇ ਪੈਚ ਤੇ, ਬਾਕੀ ਤਿੰਨ ਠੀਕ ਆ। ਬਹੁਤ ਨਾਸ ਵੱਜਿਆ ਹੈ ਮਸ਼ੀਨ ਦਾ। ਬਾਕੀ ਤੁਹਾਨੂੰ ਉੱਪਰੋਂ ਚੜ੍ਹ ਕੇ ਦਿਖਾਉਂਦਾ। ਲਓ ਜੀ, ਮਸ਼ੀਨ ਸਾਫ਼ ਹੁੰਦੀ ਆ। ਕਣਕ ਦਾ ਸੀਜ਼ਨ ਆ, ਰੇਡੀਏਟਰ ਕਣਕ ਦੇ ਵਿੱਚ ਚਲੋ ਧੋਣਾ ਚਾਹੀਦਾ ਜ਼ਰੂਰ। ਉਹ ਟੈਂਪਰੇਚਰ ਜ਼ਿਆਦਾ ਉੱਠਦਾ ਆ, ਫਿਰ ਜਾਲੀਆਂ ਜੂਲੀਆਂ ਬੰਦ ਹੋ ਜਾਂਦੀਆਂ ਆ, ਰੇਡੀਏਟਰ ਬੰਦ ਹੋ ਜਾਂਦਾ ਕਚਰੇ ਨਾਲ। ਤਾਂ ਫਿਰ ਆਪਾਂ ਇਸ ਵਾਰ ਵੀ ਤਾਰਨਾ ਹੈ ਰੇਡੀਏਟਰ। ਕਣਕ ਦੇ ਸੀਜ਼ਨ ਤੇ ਜ਼ਰੂਰ ਧਵਾਉਣਾ ਚਾਹੀਦਾ। ਧਾਨਾਂ ਨੂੰ ਤਾਂ ਚੱਲ ਚੱਲ ਜਾਂਦਾ ਆ, ਪਰ ਕਣਕ ਜ਼ਰੂਰ ਧਵਾਵੇ। ਜੇ ਕਣਕ 'ਚ ਧੋਤਾ ਜਾਊਗਾ, ਧਾਨਾਂ ਦਾ ਸੀਜ਼ਨ ਵਧੀਆ ਲੱਗ ਜਾਂਦਾ। ਧਾਨਾਂ ਦਾ ਸੀਜ਼ਨ ਲਾ ਕੇ ਫਿਰ ਕਣਕ 'ਚ ਧੋ ਲਵੇ ਰੇਡੀਏਟਰ। ਤੇ ਉਹ ਬੰਦਾ ਲੱਗੇ ਹੋਏ ਆ ਤੇ ਬਣਾਉਣਾ, ਮੋਟਰਸਾਈਕਲ ਧੋਂਦਾ ਆ। ਤੇ ਬਾਕੀ ਆ ਦੇਖੋ, ਕਚਰਾ ਬਹੁਤ ਜ਼ਿਆਦਾ ਆ, ਨਰਾ ਹੀ ਕਚਰਾ। ਉਹ ਟੈਂਕ ਦੇ ਥੱਲੇ ਹੋ ਗਿਆ ਜਾਂ ਫਿਰ ਬੈੱਡ ਦੇ ਥੱਲੇ ਜਿਹੜੀ ਕੇਮ ਸ਼ਾਫਟ ਹੁੰਦੀ ਆ ਉਹਦੇ ਵਿੱਚ। ਟੈਂਕ ਨੂੰ ਐਨ ਸਾਫ਼ ਕਰਾ ਦੇਣੀ ਆ ਇਹ, ਫਿਰ ਤਸੱਲੀ ਨਾਲ ਬੰਦਾ ਬੈਠਾ ਸਾਫ਼ ਕਰੀ ਜਾਂਦਾ, ਮਸ਼ੀਨ ਫਿੱਟ ਕਰੀ ਜਾਂਦਾ ਆ। ਆਹ ਟੈਂਕੀ ਦੇ ਆ ਦੇਖੋ ਸਾਈਡ ਤੇ ਕਚਰਾ, ਉਹ ਕਚਰਾ ਹੀ ਕਚਰਾ ਫਸਿਆ ਆ। ਇਹ ਕਢਾਉਣਾ ਆਪਾਂ ਸਾਰਾ। ਜੀ ਮਸ਼ੀਨ ਧਵਾਤੀ ਤੇ ਮਸ਼ੀਨ ਧਵਾ ਕੇ ਹੁਣ ਆਪਾਂ ਇਹਦਾ ਕੰਮ ਕੁੰਮ ਕਰਨਾ ਆ। ਚਲੋ ਐਂ ਆ ਵੀ ਹੁਣ ਦੇਖੋ ਸਾਫ਼ ਹੋ ਗਈ ਮਸ਼ੀਨ, ਚਮਕਦੀ ਹੈ ਨਾ ਨਵੇਂ ਵਰਗੀ। ਹੁਣ ਚਮਕਾਤੀ ਬੰਦਿਆਂ ਨੇ। ਚਲੋ ਧੋਤੀ ਠੀਕ ਆ, ਫਿਰ ਵੀ ਮਾੜਾ ਮੋਟਾ ਤਾਂ ਕਮੀ ਪੇਸ਼ੀ ਰਹਿ ਜਾਂਦੀ ਹੈ, ਯਾਨੀ ਧੋ ਵਧੀਆ ਕਰ ਲਈ, ਬਹੁਤ ਵਧੀਆ ਧੋ ਹੋ ਗਈ, ਚਮਕਦੀ ਹੈ ਹੁਣ ਐਨ। ਲੈ ਧੋਤੀ ਤਾਂ ਵਧੀਆ, ਪਿਛਲੀ ਵਾਰ ਨਾਲੋਂ ਸਾਫ਼ ਧੋਤੀ ਹੋਈ ਆ, ਹਾਂ, ਚਮਕਦੀ ਆ। ਮਸ਼ੀਨ ਧੋਤੀ ਆਪਾਂ, ਮਸ਼ੀਨ ਧਵਾਤੀ ਜੀ। ਹੁਣ ਆਪਾਂ ਲੱਗੇ ਆਂ ਗੇਅਰ ਪੱਟਣ ਅੱਜ। ਇਹਦਾ ਗੇਅਰ ਪੱਟਣਾ, ਗੇਅਰ 'ਚ ਢਿੱਲ ਬਹੁਤ ਜ਼ਿਆਦਾ ਆ। ਜੀ ਦੇਖਦੇ ਆ ਪੱਟ ਕੇ ਗੇਅਰ ਨੂੰ, ਦਿਖਾਉਂਦੇ ਆ ਤੁਹਾਨੂੰ ਗੇਅਰ ਬਾਰੇ ਫਿਰ ਕੀ ਸਿਸਟਮ ਆ ਗੇਅਰ 'ਚ ਨਿਕਲਦਾ, ਕੀ ਹੋਇਆ ਉਹਨੂੰ। ਗੇਅਰ ਦੇ ਵਿੱਚ ਪਲੇ ਬਹੁਤ ਜ਼ਿਆਦਾ। ਇੰਨੀ ਇੰਨੀ ਪਲੇ ਹੈ ਇਹਨਾਂ 'ਚ, ਇਹ 'ਚ ਘੱਟ ਆ, ਇਹ 'ਚ ਜ਼ਿਆਦਾ ਆ।